Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਰਾਤ ਨੂੰ ਰੋਟੀ ਖਾਣ ਤੋਂ ਪਹਿਲਾਂ ਇਹ ਜਾਪ ਜ਼ਰੂਰ ਕਰੋ ਸ਼ਬਦ ਦਾ, ਫਿਰ ਵੇਖਿਆ ਜੇ ਚਮਤਕਾਰ। ਕੋਠੀਆਂ ਕਾਰਾਂ ਦੇ ਮਾਲਕ ਬਣ ਜਾਓਗੇ, ਦੇਰ ਨਹੀਂ ਲੱਗਣੀ, ਗਰੰਟੀ ਹੈ। ਸੋ ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਆਪਾਂ ਜਿਵੇਂ ਪੜ੍ਹਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਆਪਾਂ ਵਿਚਾਰਦੇ ਹਾਂ। ਸੋ ਪਿਆਰਿਓ, ਮੈਂ ਆਪ ਜੀ ਨਾਲ ਇੱਕ ਬੇਨਤੀ ਜਿਹੜੀ ਹੈ ਉਹ ਖਾਸ ਤੌਰ ਤੇ ਸਾਂਝੀ ਕਰਨੀ ਹੈ ਸਾਧ ਸੰਗਤ, ਕਿ ਜਦੋਂ ਵੀ ਪ੍ਰਸ਼ਾਦਾ ਛਕੀਏ ਗੁਰੂ ਦਾ ਨਾਮ ਉਸ ਵਕਤ ਜ਼ਰੂਰ ਲਈਏ। ਜਦੋਂ ਵੀ ਪ੍ਰਸ਼ਾਦਾ ਛਕੀਏ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜ਼ਰੂਰ ਲਈਏ। ਪਿਆਰਿਓ, ਚਾਹੇ ਮੂਲ ਮੰਤਰ ਦਾ ਜਾਪ ਕਰ ਲਓ, ਚਾਹੇ ਗੁਰਮੰਤਰ ਦਾ ਜਾਪ ਕਰ ਲਓ, ਜ਼ਰੂਰੀ ਹੈ, ਕਿਉਂਕਿ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਪਾਤਸ਼ਾਹ ਕਹਿੰਦੇ ਜਿਸ ਦਾ ਦਿੱਤਾ ਹੋਇਆ ਆਪਾਂ ਖਾ ਰਹੇ ਹਾਂ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹਦਾ ਧੰਨਵਾਦ ਕਰਨਾ ਤੇ ਬਣਦਾ ਹੀ ਬਣਦਾ ਹੈ। ਉਹਦਾ ਧੰਨਵਾਦ ਕਰਨਾ ਇਸ ਕਰਕੇ ਬਣਦਾ ਹੈ ਕਿਉਂਕਿ ਉਹ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ। ਉਹ ਸੱਚੇ ਸਤਿਗੁਰ ਨੇ ਸਾਨੂੰ ਸਭ ਕੁਝ ਦਿੱਤਾ ਹੈ। ਉਸ ਪਾਤਸ਼ਾਹ ਦੀ ਕਿਰਪਾ ਰਹਿਮਤ ਨਾਲ ਸਭ ਕੁਝ ਸਾਡਾ ਬਣਿਆ ਹੈ। ਸਾਧ ਸੰਗਤ, ਪ੍ਰਸ਼ਾਦਾ ਛਕੀਏ ਤੇ ਉਸ ਗੁਰੂ ਦਾ ਸ਼ੁਕਰਾਨਾ ਕਰੀਏ ਵੀ ਸੱਚੇ ਸਤਿਗੁਰ ਜੀ ਕਿਰਪਾ ਕਰਿਓ, ਸਭਨਾਂ ਨੂੰ ਰਿਜ਼ਕ ਦਿਓ, ਸਭਨਾਂ ਨੂੰ ਦਾਤ ਦਿਓ। ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਸਤਿਗੁਰ ਕਹਿੰਦੇ ਕਿ ਉਹ ਜਿਹੜਾ ਗੁਰੂ ਹੈ ਉਹ ਸੱਚੇ ਪਾਤਸ਼ਾਹ ਪਿਆਰਿਓ ਪੱਥਰ ਦੇ ਵਿੱਚ ਇੱਕ ਕੀੜੇ ਨੂੰ ਵੀ ਰਿਜ਼ਕ ਪਹੁੰਚਾ ਸਕਦਾ ਹੈ। ਸੋ ਸਾਧ ਸੰਗਤ, ਆਪਾਂ ਕੀ ਆ? ਆਪਾਂ ਤੇ ਜੀਵਤ ਆ, ਸਕਦੇ ਆ, ਜੀਵ ਆ। ਸੋ ਸਾਧ ਸੰਗਤ, ਸਤਿਗੁਰੂ ਸਾਨੂੰ ਸਭ ਕੁਝ ਦੇ ਸਕਦੇ ਨੇ। ਸਾਡੇ ਤੇ ਬੜੀ ਵੱਡੀ ਕਿਰਪਾ ਗੁਰੂ ਦੀ, ਬੜੀ ਵੱਡੀ ਰਹਿਮਤ ਹੈ। ਸਾਧ ਸੰਗਤ, ਸਾਡੇ ਕੋਲੇ ਜੇ ਆਸਾਨੀ ਨਾਲ ਹੈ ਤਾਂ ਉਹਦਾ ਸ਼ੁਕਰਾਨਾ ਕਰੀਏ। ਸੋ ਸਾਧ ਸੰਗਤ, ਬੜੇ ਐਸੇ ਨੇ ਜਿਨ੍ਹਾਂ ਕੋਲੇ ਕੁਝ ਖਾਣ ਨੂੰ, ਕੁਝ ਛਕਣ ਛਕਾਉਣ ਨੂੰ ਹੈ ਹੀ ਨਹੀਂ। ਸੱਸ ਉਹ ਕਿਵੇਂ ਆਪਣਾ ਟਾਈਮ ਪਾਸ ਕਰਦੇ ਹੋਣਗੇ, ਕਿਵੇਂ ਆਪਣਾ ਗੁਜ਼ਾਰਾ ਕਰਦੇ ਹੋਣਗੇ, ਕਦੇ ਸੋਚਿਆ? ਪਰ ਨਹੀਂ, ਚਲੋ ਖੈਰ ਸਾਧ ਸੰਗਤ, ਜਦੋਂ ਵੀ ਪ੍ਰਸ਼ਾਦਾ ਛਕੀਏ ਇਹ ਗੱਲ ਕਹੀਏ, ਸਤਿਗੁਰ ਸ਼ੁਕਰਾਨਾ, ਤੈਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ, ਪ੍ਰਸ਼ਾਦਾ ਦਿੱਤਾ। ਸਾਧ ਸੰਗਤ ਕਿਰਪਾ ਕਰਿਓ ਸਤਿਗੁਰੂ ਜੀ, ਜਿਨ੍ਹਾਂ ਕੋਲੇ ਨਹੀਂ ਉਹਨਾਂ ਨੂੰ ਵੀ ਜ਼ਰੂਰ ਦਿਓ। ਕੋਈ ਪ੍ਰਸ਼ਾਦੇ ਤੋਂ ਭੁੱਖਾ ਨਾ ਸੌਂਵੇ, ਕੋਈ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਰਹਿਮਤ ਤੋਂ ਬਿਨਾਂ ਨਾ ਹੋਵੇ, ਐਸੀ ਕਿਰਪਾ ਕਰਿਓ ਸੱਚੇ ਪਾਤਸ਼ਾਹ। ਸਾਧ ਸੰਗਤ, ਜਦੋਂ ਗੁਰੂ ਦਾ ਸ਼ੁਕਰਾਨਾ ਕਰਾਂਗੇ ਉਦੋਂ ਸਤਿਗੁਰ ਨੇ ਸਭ ਕੁਝ ਬਖਸ਼ਿਸ਼ ਕਰ ਦੇਣਾ ਹੈ। ਜਿਹਦੇ ਤੋਂ ਮੰਗਿਆ ਉਹਨੇ ਸਭ ਕੁਝ ਦਿੱਤਾ, ਜੇ ਦਿੱਤਾ ਤੇ ਉਹਦਾ ਸ਼ੁਕਰਾਨਾ ਕਰੀਏ ਤੇ ਉਹ ਦੁੱਗਣਾ ਹੋ ਜਾਂਦਾ ਹੈ। ਇਹ ਨਾ ਹੋਵੇ ਕਿ ਅਸੀਂ ਅਕਿਰਤ ਘਣ ਬਣ ਜਾਈਏ। ਬੜਿਆਂ ਦੀ ਆਦਤ ਹੁੰਦੀ ਹੈ, ਜਦੋਂ ਮਿਲਦਾ ਨਹੀਂ ਉਦੋਂ ਵੀ ਲਾਂਭੇ ਦੇਈ ਜਾਣਗੇ, ਜਦੋਂ ਮਿਲ ਜਾਂਦਾ ਉਦੋਂ ਵੀ ਲਾਂਭੇ ਦੇਈ ਜਾਣਗੇ, ਕਹਿਣਗੇ ਸਾਨੂੰ ਦਿੱਤਾ ਕੀ ਹੈ, ਸਾਨੂੰ ਜੋ ਮੰਗਿਆ ਸੀ ਉਹ ਨਹੀਂ ਮਿਲਿਆ, ਆਹ ਨਹੀਂ ਮਿਲਿਆ। ਗਿਲੇ ਸ਼ਿਕਵੇ ਖਤਮ ਨਹੀਂ ਹੁੰਦੇ। ਕਹਿਣ ਤੋਂ ਭਾਵ ਸਾਧ ਸੰਗਤ, ਜੋ ਮਿਲਿਆ ਉਹਦਾ ਸ਼ੁਕਰਾਨਾ ਨਹੀਂ ਕਰਨਾ, ਬਸ ਗਿਲੇ ਕਰਕੇ ਬਹਿਣਾ ਵੀ ਆਹ ਨਹੀਂ ਹੋਇਆ ਜੀ, ਉਹ ਨਹੀਂ ਹੋਇਆ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਹਰ ਇੱਕ ਨੂੰ ਇੱਕ ਬਰਾਬਰ ਰੱਖਦੇ ਨੇ ਤੇ ਉਦੋਂ ਹੀ ਚੀਜ਼ ਦਿੰਦੇ ਨੇ ਜਦੋਂ ਸਮਾਂ ਆ ਜਾਏ, ਜਦੋਂ ਸਹੀ ਸਮਾਂ ਆ ਜਾਏ। ਨਹੀਂ ਉਦੋਂ ਪਹਿਲਾਂ ਕੁਝ ਨਹੀਂ ਮਿਲਦਾ, ਭਾਵੇਂ ਜੋ ਮਰਜ਼ੀ ਹੋ ਜਾਏ, ਉਦੋਂ ਪਹਿਲਾਂ ਕੁਝ ਨਹੀਂ ਪ੍ਰਾਪਤ ਹੁੰਦਾ। ਇਸ ਕਰਕੇ ਸਾਧ ਸੰਗਤ ਪ੍ਰਸ਼ਾਦਾ ਛਕੀਏ, ਸ਼ੁਕਰਾਨਾ ਕਰਕੇ ਛਕ ਕੇ ਫੇਰ ਸ਼ੁਕਰਾਨਾ ਕਰੀਏ ਤੇ ਹੋਰਨਾਂ ਲਈ ਵੀ ਮੰਗੀਏ ਕਿ ਸਤਿਗੁਰੂ ਰਿਜ਼ਕ ਸਭ ਨੂੰ ਦਿਆ ਜੇ। ਤੁਹਾਡੇ ਤੇ ਗੁਰੂ ਪਾਤਸ਼ਾਹ ਆਪ ਹੀ ਪ੍ਰਸੰਨ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ।